ਤਰਨਤਾਰਨ ਦੇ ਨੇੜਲੇ ਪਿੰਡ ਬਾਗੜੀਆਂ ਖ਼ੁਰਦ ਦਾ ਨੌਜਵਾਨ ਕਿਸਾਨ ਗੁਰਹੰਸ਼ ਸਿੰਘ ਪੰਜਾਬ ਦੇ ਕਿਸਾਨਾਂ ਲਈ ਮਿਸਾਲ ਬਣ ਕੇ ਉੱਭਰਿਆ ਹੈ। ਗੁਰਹੰਸ਼ ਸਿੰਘ ਜਿੱਥੇ ਇਸ ਸਮੇਂ ਪੀ ਐਚ ਡੀ ਦੀ ਪੜ੍ਹਾਈ ਕਰ ਰਿਹਾ ਹੈ, ਉੱਥੇ ਹੀ ਉਹ ਆਪਣੇ ਖੇਤਾਂ ਵਿੱਚ ਆਰਗੈਨਿਕ ਢੰਗ ਨਾਲ ਸਬਜ਼ੀਆਂ ਦੀ ਬਿਜਾਈ ਵੀ ਕਰ ਰਿਹਾ ਹੈ। ਗੁਰਹੰਸ਼ ਵੱਲੋਂ ਉਗਾਈਆਂ ਸਬਜ਼ੀਆਂ ਨੂੰ ਮੰਡੀ ਵੇਚਣ ਦੀ ਜਗ੍ਹਾ ਆਪਣੇ ਖੇਤ ਵਿੱਚ ਫੜੀ ਲਾ ਕੇ ਵੇਚਿਆ ਜਾਂਦਾ ਹੈ ਤੇ ਗੁਰਵੰਸ਼ ਵੱਲੋਂ ਜਿੰਨੀ ਸਬਜ਼ੀ ਤੋੜੀ ਜਾਂਦੀ ਹੈ, ਉਹ ਹੱਥੋਂ ਹੱਥ ਵਿਕ ਜਾਂਦੀ ਹੈ। ਗੁਰਹੰਸ਼ ਅਨੁਸਾਰ ਉਸ ਵੱਲੋਂ ਬਾਜ਼ਾਰੀ ਭਾਵ ਦੇ ਖੁਦ ਸਬਜ਼ੀ ਵੇਚਣ ਕਾਰਨ ਉਹ ਚੰਗਾ ਮੁਨਾਫਾ ਕਮਾ ਰਿਹਾ ਹੈ।
ਮੇਰਾ ਨਾਮ ਜੀ ਗੁਰਹੰਸ ਸਿੰਘ ਹੈਗਾ ਜੀ ਅਤੇ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਰੈਗੂਲਰ ਮੇਰੀ ਪੀ ਐਚ ਡੀ ਚੱਲਦੀ ਪਈ ਹੈ ਜੀ ਸੋਸ਼ੋਲੋਜੀ ਦੇ ਵਿੱਚ, ਔਰ ਮੇਰਾ ਟੋਪਿਕ ਹੈਗਾ ਐਗਰੀਪ੍ਰਨਿਓਰਸ਼ਿਪ, ਜੋ ਕਿ ਇਸ ਕੰਮ 'ਤੇ ਪੂਰਾ ਢੁਕਦਾ ਟੋਪਿਕ ਹੈ ਜੀ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਐਡਵਾਂਸ ਫਾਰਮਿੰਗ ਕਰਨ ਦਾ, ਕਿਉਂਕਿ ਅੱਜ ਦੇਖੋ ਜੀ ਸਾਡੇ ਕੋਲ ਹੁਣ ਸੱਤ ਕਿੱਲੇ ਜ਼ਮੀਨ ਹੈਗੀ ਆ ਅਤੇ ਮੰਡੀਕਰਨ ਕੋਈ ਢੁਕਵਾਂ ਨਹੀਂ ਹੈਗਾ ਜੀ ਸਬਜ਼ੀਆਂ ਦੀ ਕਾਸ਼ਤ ਦਾ। ਅਸੀਂ ਬੜੇ ਚਿਰ ਤੋਂ ਕਾਸ਼ਤ ਕਰਦੇ ਆਉਂਦੇ ਹਾਂ ਸਬਜ਼ੀਆਂ ਦੀ, ਪਰ ਕੋਈ ਵੀ ਸਮੇਂ ਦੇ ਸਿਰ 'ਤੇ ਆਉਣ 'ਤੇ ਜਦੋਂ ਫਸਲ ਆਉਂਦੀ ਆ, ਕੋਈ ਵੀ ਢੁਕਵਾਂ ਮੁੱਲ ਨਹੀਂ ਮਿਲਦਾ ਜੀ। ਮੰਡੀ ਦੇ ਵਿੱਚ ਫਸਲ ਸੁੱਟਣ ਵਾਲਾ ਕੰਮ ਹੋ ਗਿਆ ਜੀ, ਕੋਈ ਵੀ ਰੇਟ ਨਹੀਂ ਮਿਲਦਾ, ਦੋ ਚਾਰ ਰੁਪਈਏ ਰੇਟ ਮਿਲਦਾ ਸੀ। ਸੋ ਇਹਨਾਂ ਗੱਲਾਂ ਤੋਂ ਹੀ ਅਸੀਂ ਮਤਲਬ ਇੱਕ ਨਵਾਂ ਸੁਝਾਅ ਸਾਨੂੰ ਜਿਹੜਾ ਅਸੀਂ ਆਪ ਖੁਦ ਲਿਆਂਦਾ, ਘਰ ਦੇ ਵਿੱਚ ਫੈਮਿਲੀ ਨੇ ਸਲਾਹ ਕੀਤੀ, ਮੈਂ ਖੁਦ ਜਿਵੇਂ ਇੰਟਰਵਿਊ ਕੀਤੀ ਸੀਗੀ ਇੰਟਰਵਿਊਅਰਸ ਦੀ, ਉਹਨਾਂ ਤੋਂ ਮੈਨੂੰ ਪਤਾ ਲੱਗਾ ਕਿ ਸਾਨੂੰ ਵੀ ਇਹ ਕੰਮ ਕਰਨਾ ਚਾਹੀਦਾ ਸਮੇਂ ਦੇ ਨਾਲ। ਔਰ ਅਸੀਂ ਜੀ ਕਿਸਾਨ ਹੱਟ ਆਪਣਾ ਖੋਲ੍ਹਿਆ, ਸਾਨੂੰ ਹੁਣ ਪੰਜ ਮਹੀਨੇ ਹੋ ਗਏ ਇਸ ਕੰਮ ਕੀਤੇ ਨੂੰ, ਠੀਕ ਹੈ ਜੀ। ਉਹਦੇ ਵਿੱਚ ਸਾਨੂੰ ਇਹ ਬੈਨੀਫਿਟ ਹੈ ਕਿ ਜਿਹੜੀ ਚੀਜ਼ ਸਾਡੀ ਮੰਡੀ ਦੇ ਵਿੱਚ ਪੰਜ ਰੁਪਏ ਵਿਕਦੀ ਹੈ, ਸਾਡੀ ਇੱਥੋਂ ਫਰੈਸ਼ ਚੀਜ਼ ਜਿਹੜੀ ਆ ਟੁੱਟ ਕੇ ਜਾਂਦੀ ਆ ਔਰ ਵੀਹ ਰੁਪਏ ਵੀ ਕਿਸਾਨ ਖੜਦਾ, ਠੀਕ ਹੈ ਜੀ, ਔਰ ਪੱਚੀ ਰੁਪਏ ਵੀ ਖੜਦਾ। ਔਰ ਜਿੰਨੇ ਕਿਸੇ ਨੇ ਜ਼ਿਆਦਾ ਚੀਜ਼ ਚੁੱਕਣੀ ਹੋਵੇ ਉਹ ਵੀ ਇੱਥੋਂ ਖੜ ਸਕਦਾ, ਕਿਉਂਕਿ ਉਹਨੂੰ ਕੋਈ ਮੰਡੀ ਦੀ ਫੀਸ ਨਹੀਂ ਪੈਂਦੀ, ਮਤਲਬ ਡਾਇਰੈਕਟ ਮਾਰਕੀਟਿੰਗ ਇੱਥੋਂ ਜਾ ਰਹੀ ਹੈ ਜੀ।
ਕੀ ਇਹਦਾ- ਕੀ ਇਹਦੀ ਖਾਸੀਅਤ ਕੀ ਹੈਗੀ ਤੁਹਾਡੀ ਫਸਲ ਦੀ?
ਖਾਸੀਅਤ ਇਹ ਹੈਗੀ ਹੈ ਜੀ ਸਭ ਤੋਂ ਪਹਿਲਾਂ ਕਿ ਔਰਗੈਨਿਕ ਨੇਚਰ ਹੈਗੀ ਹੈ ਜੀ, ਜਿਹੜਾ ਕਿ ਜ਼ਿਆਦੀਆਂ ਸਪਰੇਆਂ ਖਾਦਾਂ ਤੋਂ ਬਗੈਰ ਅਸੀਂ ਜ਼ਿਆਦਾ ਤਿਆਰ ਕਰਦੇ ਹਾਂ ਜੀ ਫਸਲ ਨੂੰ। ਔਰ ਦੇਖੋ ਜੀ ਅਜੇ ਤੱਕ ਆਪ ਦੇਖੋ ਕਿ ਜਿਵੇਂ ਕਰੇਲੇ ਹੈਗੇ ਆ, ਭਿੰਡੀ ਤੋਰੀ ਹੈਗੀ ਆ, ਅਜੇ ਤੱਕ ਉਹ ਗਰਮੀਆਂ ਵਾਲੀ ਸੀਜ਼ਨ ਦੀਆਂ ਸਬਜ਼ੀਆਂ ਅਸੀਂ ਤੋੜ ਰਹੇ ਹਾਂ, ਨਹੀਂ ਤਾਂ ਇੱਥੇ ਆ ਕੇ ਜਿਹੜੀਆਂ ਸਬਜ਼ੀਆਂ ਖਤਮ ਹੋ ਜਾਂਦੀਆਂ ਜੀ। ਹੁਣ ਦੇਖੋ ਜੀ ਆਹ ਗੋਭੀ ਆਪਣੀ ਹੈਗੀ ਆ, ਤੁਸੀਂ ਦੇਖੀ ਆ, ਬੰਦ ਗੋਭੀ ਆਪਣੀ ਹੈਗੀ ਆ, ਟਮਾਟੋ ਆਪਣੇ ਹੈਗੇ ਆ ਜੀ, ਔਰ ਲਸਣ ਹੈਗਾ ਜੀ ਸਾਡਾ ਆਪਣਾ ਖੁਦ ਘਰ ਦੀਆਂ, ਮਤਲਬ ਸਭ ਤੋਂ ਜ਼ਿਆਦੀਆਂ ਚੀਜ਼ਾਂ ਹੈਗੀਆਂ ਜੀ ਜਿਹੜੀਆਂ ਹੋਣ ਵਾਲੀਆਂ ਸੀਜ਼ਨ ਦੇ ਨਾਲ, ਉਹ ਅਸੀਂ ਕਰਦੇ ਪਏ ਹਾਂ ਜੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਹੈਗਾ ਕਿ ਹੋਰ ਜਿਹੜਾ ਥੋੜ੍ਹਾ ਔਰਗੈਨਿਕ ਨਾਲ ਪਲਾਂਟ ਰਲਾ ਕੇ ਹੋਰ ਜ਼ਿਆਦਾ ਔਰਗੈਨਿਕ ਨੇਚਰ ਦੇ ਵਿੱਚ ਕਰੀਏ, ਤਾਂ ਜੋ ਸਾਡੀ ਇਹ ਜਿਹੜੀ ਲੋਕਾਂ ਤੱਕ ਜ਼ਰੂਰਤ ਆ ਲੋਕਾਂ ਨੂੰ ਕਿ ਇੱਕ ਤਾਂ ਔਰਗੈਨਿਕ ਮਿਲੇ ਉਹਨਾਂ ਨੂੰ ਅਤੇ ਇੱਕ ਸਾਫ਼ ਸੁਥਰੀ ਚੀਜ਼ ਮਿਲੇ ਅਤੇ ਫਰੈਸ਼ ਚੀਜ਼ ਮਿਲੇ ਲੋਕਾਂ ਨੂੰ ਮਿਲ ਸਕੇ ਜੀ।
ਤੁਸੀਂ ਅੱਜ ਕਿਸਾਨ ਨੂੰ ਜਿਹੜੇ ਬੈਠੇ ਆ ਮ- ਮ- ਮੰਡੀ- ਅਹ ਅੱਜ ਕੱਲ੍ਹ ਧਰਨਿਆਂ ਤੇ ਬੈਠੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਆਪਣੀ ਖੇਤੀ ਕਰਕੇ ਆਪ ਆਪਣੀ ਸੇਲ ਵਿੱਚ ਦਾ ਕੋਈ ਕਰਨ?
ਹਾਂਜੀ ਜੀ, ਇਹ ਬੈਸਟ ਤਰੀਕਾ ਹੈਗਾ ਜੀ, ਆਪਣੀ ਖੇਤੀਬਾੜੀ ਕਰਕੇ ਅਸੀਂ ਆਪਣਾ ਜਿਹੜਾ ਵਾ ਵੇਚ ਸਕੀਏ ਜੀ। ਇਹ ਆਉਣ ਵਾਲੇ ਸਮੇਂ ਦੀ ਵੀ ਜਿਹੜੀ ਜੀ ਮੁੱਖ ਲੋੜ ਹੈਗੀ ਆ, ਕਿਉਂਕਿ ਦੇਖੋ ਜੀ ਮੈਂ ਖੁਦ ਪੀ ਐਚ ਡੀ ਕਰਦਾ ਪਿਆ ਜੀ, ਪਰ ਸਾਨੂੰ ਪਤਾ ਜੀ ਜਿਵੇਂ ਅੱਜ ਦੇਖੀਏ ਕਿ ਗੌਰਮੈਂਟ ਵੈਕੈਂਸੀ ਦੀ ਜਿਹੜੀ ਆ ਨਹੀਂ ਆ ਰਹੀਆਂ ਕੋਈ, ਕਿ ਸਰਕਾਰ, ਅਸੀਂ ਪੜ੍ਹਾਈ ਕੀਤੀ ਹੋ ਗਈ ਹੈ, ਇੱਕ ਹਿਸਾਬ ਨਾਲ ਬੇਰੁਜ਼ਗਾਰੀ ਹੈਗੀ ਆ, ਅਤੇ ਸਰਕਾਰ ਨੂੰ ਵੀ ਚਾਹੀਦਾ ਕਿ ਸਾਡਾ ਵੀ ਸਾਥ ਦੇਵੇ। ਇੱਕ ਤਾਂ ਜਿਵੇਂ ਅਸੀਂ ਹੁਣ ਮੰਨ ਲਓ ਕਿਸਾਨ ਹੱਟ ਖੋਲ੍ਹਿਆ ਹੈ, ਅਸੀਂ ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਸਾਡੀ ਹੈਲਪ ਕਰਨ ਆ ਕੇ, ਸਾਡੇ ਇੱਥੇ ਕੋਈ ਵਿਜ਼ਿਟ ਕਰਨ ਆ ਕੇ, ਕੋਈ ਆਫਿਸਰ ਆਉਣ ਗੌਰਮੈਂਟ ਦੇ, ਉਹ ਸਾਨੂੰ ਕੋਈ ਸਹਿਯੋਗ ਦੇਣ, ਹੈਲਪ ਦੇਣ। ਕੋਈ ਇੰਨਾ ਜ਼ਿਆਦਾ ਅਜੇ ਤੱਕ ਕਿਸੇ ਨੇ ਵਿਜ਼ਿਟ ਨਹੀਂ ਕੀਤੀ ਹੋਈ ਇੱਥੇ। ਇੱਕ ਵਾਰੀ ਆਏ ਸੀਗੇ ਆਪਣੇ ਤਰਨਤਾਰਨ ਐਗਰੀਕਲਚਰ ਆਫਿਸ ਤੋਂ, ਉਸ ਤੋਂ ਬਾਅਦ ਕੋਈ ਵੀ ਇੱਥੇ ਵਿਜ਼ਿਟ ਨਹੀਂ ਕੀਤੀ ਕਿਸੇ ਨੇ।
ਕਰਨੀ ਚਾਹੋਗੇ?
ਦੇਖੋ ਜੀ, ਮੇਨ ਹੈਗਾ ਜੀ ਇਹ ਖਾਦ ਦਾ ਤਾਂ ਕੋਈ ਜ਼ਿਆਦਾ ਨਹੀਂ ਹੈਗਾ ਵੀ ਖਾਦ ਦੇ ਨਾਲ ਇਹ ਚੀਜ਼ ਨਿਕਲ ਪੈਦਾਵਾਰ ਨਿਕਲ ਆਉਣੀ ਹੈ। ਸਭ ਤੋਂ ਮੇਨ ਹੈਗਾ ਕਿ ਲੋਕਾਂ ਨੂੰ ਫਰੈਸ਼ ਚੀਜ਼ ਮਿਲੇ। ਅੱਜ ਕੱਲ੍ਹ ਲੋਕੀ ਡਿਮਾਂਡ ਕਰਦੇ ਆ ਔਰਗੈਨਿਕ ਦੀ, ਕਿ ਔਰਗੈਨਿਕ ਹੋਊਗੀ, ਉਹ ਕਹਿੰਦੇ ਕਿ ਸਾਡੇ ਕੋਲ ਤੁਸੀਂ ਤੀਹ ਦੀ ਬਜਾਏ ਚਾਲੀ ਰੁਪਏ ਰੇਟ ਲਾਓ, ਸਾਨੂੰ ਔਰਗੈਨਿਕ ਚੀਜ਼ ਦਿਓ। ਸੋ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਘੱਟ ਤੋਂ ਘੱਟ ਜਿਹੜਾ ਖਾਦਾਂ ਦਾ, ਸਪਰੇਆਂ ਦਾ ਯੂਜ਼ ਕਰਕੇ ਵੱਧ ਤੋਂ ਵੱਧ ਜਿਹੜਾ ਆਪਾਂ ਔਰਗੈਨਿਕ ਨੇਚਰ ਆਪਣੀਆਂ ਚੀਜ਼ਾਂ ਤਿਆਰ ਕਰਕੇ ਉਹ ਖੇਤਾਂ ਦੇ ਵਿੱਚ ਰਲਾ ਕੇ, ਜਿਵੇਂ ਜੀ ਇਹ ਗਊ ਮੂਤਰ ਹੈਗਾ, ਉਹਨੂੰ ਰਲਾ ਕੇ, ਗੁੜ ਪਾ ਕੇ, ਦੇਸੀ ਘੋਲ ਬਣਾ ਕੇ, ਮਤਲਬ ਇਵੇਂ ਦੀਆਂ ਚੀਜ਼ਾਂ ਦਾ ਜਿਹੜਾ ਯੂਜ਼ ਕੀਤਾ ਜਾਵੇ ਤਾਂ ਉਹ ਆਪਣੇ ਸਮੇਂ ਲਈ ਵੀ, ਆਪਣੀ ਹੈਲਥ ਲਈ ਵੀ ਜਿਹੜਾ ਵਾ ਵਧੀਆ ਰਹੂਗਾ ਜੀ।
ਤੁਹਾਡਾ ਤੇ ਕਿਸ ਸਬਜ਼ੀ ਖਰੀਦਣ ਦਾ ਕੀ
ਮੈਂ ਜੀ ਸੁਖਦੇਵ ਸਿੰਘ, ਬਿਜਲੀ ਬੋਰਡ ਦਾ ਲਾਈਨਮੈਨ ਲੱਗਾ ਜੀ ਇੱਥੇ, ਡਿਊਟੀ ਮੈਂ ਦਿੰਦਾ ਇੱਥੇ। ਤਰਨ ਤਾਰਨ ਤੋਂ ਮੈਂ ਚੇਚਾ ਇੱਥੇ ਆਉਂਦਾ ਜੀ। ਡਿਊਟੀ ਦੇ ਕੇ ਮੈਂ ਸਬਜ਼ੀ ਜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਸਬਜ਼ੀ ਦੀ, ਕਿਸੇ ਚੀਜ਼ ਦੀ ਲੋੜ, ਮੈਂ ਇਹਨਾਂ ਕੋਲ ਖੜਦਾ। ਬਹੁਤ ਕੰਟਰੋਲ ਰੇਟ 'ਤੇ ਦਿੰਦੇ ਨੇ ਅਤੇ ਬਹੁਤ ਸਬਜ਼ੀਆਂ ਵਧੀਆ ਬਿਨਾਂ ਸਪਰੇਅ ਤੋਂ ਤਿਆਰ ਕਰਦੇ ਨੇ ਅਤੇ ਬਹੁਤ ਵਧੀਆ ਜੀ। ਇਹ ਮੁੰਡੇ ਪੜ੍ਹੇ ਲਿਖੇ ਆ, ਇਹਨਾਂ ਦੇ ਆਪਣੇ ਹਿਸਾਬ ਨਾਲ ਤਿਆਰ ਕੀਤੀਆਂ ਜੀ ਸਬਜ਼ੀਆਂ। ਕੋਈ ਦਵਾਈ ਦੀ ਸਪਰੇਅ ਨਹੀਂ, ਕੋਈ ਖਾਦ ਦੀ ਕੋਈ ਏਡੀ ਜ਼ਰੂਰਤ ਨਹੀਂ। ਇੱਥੋਂ ਜਿਹੜਾ ਵੀ ਬੰਦਾ ਖੜਦਾ ਹੈ, ਉਹ ਦੂਜੀ ਵਾਰ ਜ਼ਰੂਰ ਇੱਥੇ ਆਉਂਦਾ ਜੀ।
ਕੀ ਕਹਿ ਮੱਕੀ ਦਾ ਟੇਸਟ ਦਾ ਕੀ ਫਰਕ ਹੈਗਾ ਬਾਕੀ ਦੂਜੀਆਂ ਸਬਜ਼ੀਆਂ?
ਟੈਸਟ ਇਹਦੇ ਨਾਲੋਂ ਬਹੁਤ ਵਧੀਆ ਜੀ, ਦੂਜੇ ਬਾਜ਼ਾਰ ਤੋਂ ਬਹੀ ਤਈ ਚੀਜ਼ ਚੀਜ਼ ਆ, ਇਹ ਤਾਜ਼ੀ ਚੀਜ਼ ਆ। ਮਗਰ ਇਹਨਾਂ ਨੇ ਸਬਜ਼ੀ ਲਾਈ ਆ ਅਤੇ ਗਾਹਕ ਨੂੰ ਉਸ ਵੇਲੇ ਤੋੜ ਕੇ ਉਸ ਵੇਲੇ ਦੇ ਦਿੰਦੇ ਜੀ।
ਤੇ ਕੀ ਕਿਸਾਨਾਂ ਨੂੰ ਚਾਹੀਦਾ ਕੋਈ ਇੱਦਾਂ ਸਿੱਧੀਆਂ ਦੁਕਾਨ ਆਪਣੀ?
ਇਹ ਤਾਂ ਵੇਖੋ ਜੀ, ਸਾਰਿਆਂ ਨੂੰ ਚਾਹੀਦਾ ਵਾ ਵੀ ਜਿਹੜਾ ਪ੍ਰੋਫਿਟ ਜਿਹੜਾ ਵਾ, ਜਿਹੜਾ ਰੇਹੜੀ ਵਾਲਾ ਦੁਕਾਨਦਾਰ ਲੈਂਦਾ, ਇਹਦੇ ਵਿੱਚੋਂ ਮੁਨਾਫਾ ਲੈਂਦਾ, ਤੇ ਇਹ ਸਿੱਧੇ ਇਸ ਤਰ੍ਹਾਂ ਰੋਡਾਂ 'ਤੇ ਬਹਿਣ ਅਤੇ ਆਪਣੇ ਰੁਜ਼ਗਾਰ ਜਿਹੜਾ ਵਾ ਵਧੀਆ ਤਿਆਰ ਕਰਨ ਅਤੇ ਵੀ ਇਸ ਤਰ੍ਹਾਂ ਮੁਨਾਫਾ ਸਿੱਧਾ ਰਹਿਣ ਸਗੋਂ।
ਤੁਸੀਂ
ਵੇਖੋ ਜੀ, ਮੇਰਾ ਦਲਜੀਤ ਸਿੰਘ ਨਾਂ, ਪਿੰਡ ਬਾਗੜੀਆਂ ਖੁਰਦ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਕਿਸਾਨ ਵੀਰ ਆਪਣੇ ਘਰ ਦੀ ਸਬਜ਼ੀ ਬੀਜ ਕੇ ਬਿਮਾਰੀ ਤੋਂ ਰਹਿਤ ਸਾਰੇ ਕਿਸਾਨਾਂ ਨੂੰ ਵੇਚਦੇ ਆ। ਅਸੀਂ ਅੱਗੇ ਸ਼ਹਿਰੋਂ ਸਬਜ਼ੀ ਲੈ ਕੇ ਆਉਂਦੇ ਸੀਗੇ, ਜਿਹੜੀ ਸੀ ਬਿਮਾਰੀ ਲੱਗਦੀ ਸੀਗੀ, ਸਪਰੇਆਂ ਰੇਹਾਂ ਹੁੰਦੀਆਂ ਸੀਗੀਆਂ। ਇਹ ਵਿਚਾਰੇ ਸਬਜ਼ੀ ਲਾਉਂਦੇ ਸੀਗੇ, ਮੰਡੀ ਸੁੱਟ ਕੇ ਆਉਂਦੇ ਸੀਗੇ, ਰੇਟ ਮਿਲਦਾ ਨਹੀਂ ਸੀਗਾ। ਹੁਣ ਇਹਨਾਂ ਆਪਣੀ ਦੁਕਾਨ ਸ਼ੁਰੂ ਕੀਤੀ ਆ ਅਤੇ ਸਾਰੇ ਇੱਥੋਂ ਸਬਜ਼ੀ ਖੜਦੇ ਆ। ਸੜਕ 'ਤੇ ਬਾਬੇ ਸ਼ੇਖਪੁਰ ਜਾਂਦੇ ਵੀ ਰੁਕਦੇ ਲੋਕ, ਸਾਰੇ ਖੜਦੇ ਆ। ਇਸ ਕਰਕੇ ਹਰ ਕਿਸਾਨ ਨੂੰ ਚਾਹੀਦਾ ਵਾ ਵੀ ਇਸ ਤਰ੍ਹਾਂ ਦਾ ਕੰਮ ਸ਼ੁਰੂ ਕਰਨ, ਆਪਾਂ ਨੂੰ ਮੁਨਾਫਾ ਹੋਵੇ ਅਤੇ ਜਿਹੜੇ ਸ਼ਹਿਰ ਬੈਠੇ ਸੇਠ ਆ, ਉਹ ਆਪਾਂ ਨੂੰ ਲੁੱਟੀ ਜਾ ਰਹੇ ਆ ਅਤੇ ਆਪਣਾ ਫਰਜ਼ ਬਣਦਾ ਵਾ ਵੀ ਇਹੋ ਜਿਹੇ ਬੰਦਿਆਂ ਦਾ ਸਾਥ ਦੇਈਏ, ਉੱਥੋਂ ਸਬਜ਼ੀ ਲਿਆਉਣ ਦੀ ਬਜਾਏ ਆਪਾਂ ਇੱਥੋਂ ਸਬਜ਼ੀ ਖਰੀਦੀਏ।
ਜੀ ਬਹੁਤ ਵਧੀਆ ਵਾ, ਸਾਡੇ ਲਾਗੇ ਰਹਿੰਦੇ, ਅਸੀਂ ਨਹੀਂ ਕਦੀ ਵੇਖਿਆ ਇਹਨਾਂ ਨੂੰ ਵੀ ਸਪਰੇਅ ਕਰਦੇ ਹੋਣ ਜਾਂ ਕੋਈ ਖਾਦ ਪਾਉਂਦੇ ਹੋਣ। ਅਸੀਂ ਤਾਂ ਆਪ ਰੋਜ਼ ਸਬਜ਼ੀ ਇੱਥੋਂ ਖੜ ਕੇ ਬਣਾਉਂਦੇ। ਹੋਰ ਵੀ ਅੱਗੇ ਵਾਲੇ ਪਿੰਡ ਜਿਹੜੇ ਆ, ਉਹ ਵੀ ਇੱਥੋਂ ਲੰਘਦੇ ਆ ਸੜਕ 'ਤੇ, ਹਰ ਇੱਕ ਹੀ ਬੰਦਾ ਇੱਥੋਂ ਸਬਜ਼ੀ ਲੈ ਕੇ ਜਾਂਦਾ।
ਤੁਸੀਂ?
ਇਹ ਜੀ ਮਟਰ ਜਿਹੜੇ ਇਹਨਾਂ ਨੇ ਘਰ ਦੇ ਆਪਣੇ ਲਾਏ ਆ, ਜਿਹੜੇ ਮਤਲਬ ਅਸੀਂ ਇੱਕ ਤੇ ਇਹਨਾਂ ਨੂੰ ਜਿਹੜੇ ਆਪਣਾ ਘਰ ਦਾ ਮਟਰ ਵੇਚਦੇ ਆ ਦੁਕਾਨ ਵਾਲੇ, ਇਹਨਾਂ ਨੂੰ ਜਿਹੜੇ ਸ਼ਹਿਰ ਲੁੱਟ ਹੁੰਦੀ ਉਹ ਤੋਂ ਬਚ ਜਾਂਦੇ, ਸਿੱਧਾ ਉਹਨੇ ਪੈਸੇ ਵੱਟੀ ਜਾਂਦੇ ਤੇ ਵਧੀਆ ਮੁਨਾਫਾ ਹੁੰਦਾ ਇਹਨਾਂ ਨੂੰ।
ਤੇ ਬਾਕੀ ਕਿਸਾਨਾਂ ਨੂੰ ਚਾਹੀਦਾ ਇਹਨਾਂ ਇਹਨਾਂ ਵਾਂਗ ਕੰਮ ਕਰਨਾ।
ਹਾਂਜੀ ਹਾਂਜੀ, ਬਾਕੀ ਕਿਸਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਅਸੀਂ ਤਾਂ ਅੱਗੇ ਹੀ ਸਾਡੇ ਵੀ ਘਰਾਂ ਜਾ ਕੇ ਵੇਖੋ, ਅਸੀਂ ਦੋ ਦੋ ਚਾਰ ਚਾਰ ਪੰਜ ਪੰਜ ਮਰਲੇ ਆਪਣੀ ਸਬਜ਼ੀ ਲਾਉਂਦੇ, ਅਸੀਂ ਕਦੀ ਸਪਰੇਅ ਨਹੀਂ ਕੀਤੀ।
ਤਰਨਤਾਰਨ ਤੋਂ bureau report, S M Z news.